ਗੱਲਬਾਤ ਹੈਗੀ, ਆਪਾਂ ਮੌਸਮ ਦੀ ਗੱਲਬਾਤ ਕਰਦੇ ਸੀਗੇ। ਮੌਸਮ ਜਿਹੜਾ ਵੈਦਰ ਬੈਡ ਹੋ ਗਿਆ ਅਤੇ ਰੇਨ ਹੋ ਗਈ ਥੋੜ੍ਹੀ ਜਿਹੀ। ਅਤੇ ਨਾਲ ਹੀ ਜਿਹੜਾ ਹੈਗਾ ਗੱਲਬਾਤ ਕਰਦੇ ਸੀ ਆਪਾਂ ਵੀ ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੇ ਦਿਓ, ਕਿਉਂਕਿ ਆਪਣੇ ਚੈਨਲ 'ਤੇ ਵੀਡੀਓ ਆਉਂਦੀਆਂ ਰਹਿੰਦੀਆਂ ਹਾਸੇ ਠੱਠੇ ਵਾਲੀਆਂ, ਹੋਰ ਜਾਣਕਾਰੀ ਨਾਲ ਭਰਪੂਰ। ਸੋ ਮੈਂ ਗੱਲਬਾਤ ਕਰਦਾ ਸੀ ਜਿਹੜੀ ਵੀ ਅੱਜ ਦੇ ਸਮੇਂ ਵਿੱਚ ਆਹ ਜਿਹੜਾ ਹੁਣ ਠੰਡ ਦਾ ਸਮਾਂ ਚੱਲ ਰਿਹਾ, ਠੰਡ ਦੇ ਵਿੱਚ ਮਤਲਬ ਜਿਹੜਾ ਹੈਗਾ ਵੀ ਮੌਸਮ ਆ ਜਿਹੜਾ ਉਹ ਖਰਾਬ ਹੋ ਗਿਆ। ਮੌਸਮ ਖਰਾਬ ਹੋਣ ਕਰਕੇ ਅਤੇ ਬਾਹਰ ਬਾਰਿਸ਼ ਪੈਣ ਲੱਗ ਗਈ, ਮੀਂਹ ਆ ਗਿਆ। ਮੀਂਹ ਆਉਣ ਕਰਕੇ ਅਤੇ ਥੋੜ੍ਹਾ ਜਿਹਾ ਗਿੱਲ ਗਲੋਚਾ ਜਿਹਾ ਹੋ ਗਿਆ ਬਾਹਰ ਗਲੀਆਂ ਦੇ ਵਿੱਚ, ਸੜਕਾਂ ਦੇ ਵਿੱਚ ਵੀ ਇਹ ਚੀਜ਼ ਹੋ ਗਈ। ਸੋ ਮੈਂ ਗੱਲ ਜਿਹੜੀ ਕਰਦਾ ਸੀਗਾ, ਇਹ ਠੰਡ ਨੇ ਥੋੜ੍ਹਾ ਦਸਤਕ ਦੇ ਦਿੱਤੀ ਆ, ਥੋੜ੍ਹਾ ਜਿਹਾ ਠੰਡ ਨੇ। ਠੰਡ ਨੇ ਥੋੜ੍ਹੀ ਦਸਤਕ ਦੇ ਦਿੱਤੀ ਆ, ਠੰਡ ਹੁਣ ਆਉਣ ਲੱਗ ਗਈ ਅਤੇ ਮੌਸਮ ਆ ਜਿਹੜਾ ਤਬਦੀਲੀ ਆ ਗਈ ਇਹ 'ਚ। ਮੌਸਮ 'ਚ ਤਬਦੀਲੀ ਆਉਣ ਕਰਕੇ ਮੌਸਮ ਗਿਆ ਬਦਲ ਹੁਣ, ਇਸ ਕਰਕੇ ਅਤੇ ਹੁਣ ਲੋੜ ਆ ਰਜਾਈਆਂ ਰਜੂਈਆਂ ਦੀ ਕੱਢਣ ਦੀ। ਅਤੇ ਜਿਹੜੀ ਗੱਲ ਕਰਦੇ ਸੀ ਆਪਾਂ ਵੀ ਅੱਜ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਭਾਈ, ਉਹ ਸਬਸਕ੍ਰਾਈਬ ਕਰ ਲਓ। ਜਵਾਨੋ, ਬੁੜੀਆਂ ਕੁੜੀਆਂ ਜਿੰਨੇ ਵੀ ਬੰਦੇ ਆਪਣੇ ਸਾਰੇ ਆਉਂਦੇ ਹੈਗੇ, ਸਬਸਕ੍ਰਾਈਬ ਕਰ ਲਿਆ ਕਰੋ ਚੈਨਲ ਨੂੰ, ਜਾ ਕੇ ਵੇਖ ਲਿਆ ਕਰੋ। ਲਾਈਵ ਹੋਣ ਦਾ ਮਕਸਦ ਤਾਂ ਇਹ ਹੁੰਦਾ ਵੀ ਆਪਾਂ ਚਲੋ ਸਰੋਤਿਆਂ ਨਾਲ ਜੁੜ ਜਾਂਦੇ ਹੈਗੇ। ਅਤੇ ਬਾਹਰ ਤਾਂ ਹੁਣ ਤੁਹਾਨੂੰ ਪਤਾ ਹੀ ਆ, ਟੋਪੀ ਲੈ ਕੇ ਬਾਹਰ ਨਿਕਲਣਾ ਪੈਂਦਾ। ਠੰਡ ਬਹੁਤ ਪਈ ਜਾਂਦੀ ਹੈ ਬਈ ਠੰਡ ਮੁੰਡਿਓ, ਇਹ ਨਾ ਠੰਡ ਆ ਜਿਹੜੀ ਇਹ ਵੈਦਰ ਕੋਲਡ ਹੋ ਗਿਆ ਬਾਈ, ਠੰਡ ਵੱਧ ਗਈ, ਮੌਸਮ ਖਰਾਬ ਹੋ ਗਿਆ। ਇਸ ਕਰਕੇ ਜਿਹੜਾ ਹੈਗਾ ਮੌਸਮ ਦੇ ਵੱਲ ਦੇਖਦੇ ਹੋਏ ਆਪਾਂ ਨੂੰ ਮੌਸਮ ਖਰਾਬ ਹੋਣ ਕਰਕੇ ਇਹਦੇ ਘਰੋਂ ਘਰੀ ਰਹੋ ਭਾਈ, ਆਪਦਾ ਬੱਚਿਆਂ ਨੂੰ, ਪਰਿਵਾਰ ਜਿੰਨੇ ਵੀ ਬੰਦੇ ਬੁੜੀਆਂ ਸਾਰੇ। ਠੰਡ ਹੋਣ ਕਰਕੇ ਭਾਈ ਇਹ ਜ਼ਿਆਦਾ ਸਰਦੀ ਬਹੁਤ ਵੱਧ ਗਈ। ਜਿਹੜੇ ਜਿਹੜੇ ਸਾਨੂੰ ਜਿੱਥੋਂ ਵੀ ਦੀਂਹਦੇ ਹੈਗੇ ਭੈਣ ਭਰਾ ਕਿਤੋਂ ਵੀ, ਸਾਰਿਆਂ ਨੂੰ ਗੁਜ਼ਾਰਿਸ਼ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੇ ਦਿਓ। ਤੇ ਜਿਨ੍ਹਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ। ਜਿਹੜਾ ਗੱਲ ਹੈਗੀ ਆ ਵੀ ਠੰਡ ਮਤਲਬ ਬਹੁਤ ਹੋ ਗਈ, ਠੰਡ ਦੇ ਕਰਕੇ ਜਿਹੜਾ ਹੈਗਾ ਲਾਈਵ ਆਉਣ ਦਾ ਮਕਸਦ ਇਹ ਸੀਗਾ ਵੀ ਚਲੋ 10 ਮਿੰਟ ਆਪਾਂ ਵਿਚਾਰ ਕਰ ਲਾਂਗੇ। ਓ ਹੋ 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 ਹੋ, ਠੰਡ ਬਹੁਤ ਆ ਜੀ। ਬਸ ਜਿੰਨਾ ਟਾਈਮ ਠੰਡ ਚੱਲੂਗੀ ਚੱਲੂਗੀ। ਹੋ।
ਕੀ ਕਰਨਾ ਕੀ ਨਹੀਂ ਕਰਨਾ, ਇੱਥੇ ਕੀ ਹੈ? ਗਰਮ ਖਾਣਾ ਖਾਓ, ਗਰਮ। ਸਰਦੀ ਆ ਗਈ ਭਾਈ, ਸਰਦੀ, ਠੰਡ ਬਹੁਤ ਜ਼ਿਆਦਾ ਵੱਧ ਚੁੱਕੀ ਆ। ਠੰਡ ਦਾ ਕਰਕੇ ਤੇ ਗਰਮ ਕੱਪੜੇ ਕੁੱਪੜੇ ਪਾ ਕੇ ਨਾ ਫੇਰ ਹੀ ਰਹਿਣਾ ਚਾਹੀਦਾ ਬੰਦੇ ਨੂੰ। ਬਰਫ਼ਬਾਰੀ ਵਾਲਾ ਕੰਮ ਹੀ ਹੋਇਆ ਪਿਆ। Snow is falling, snowfall ਹੋ ਰਿਹਾ ਹੈ, ਸਨੋਫਾਲ ਹੋ ਰਿਹਾ ਹੈ। ਇਸ ਕਰਕੇ ਤੇ ਸਨੋਫਾਲ ਹੋ ਰਹੀ ਹੈ। 8 ਮਿੰਟ ਹੋ ਗਏ ਜੀ। ਹੁਣ ਸਮਾਂ ਹੋ ਗਿਆ 3:24 ਟਾਈਮ, 3:24, 3:24 ਹੋ ਗਏ। ਜਿਨ੍ਹਾਂ ਨੇ 2-4 ਮਿੰਟ ਹੋਰ ਰਵਾਂਗੇ ਆਪਾਂ ਲਾਈਵ, ਮੁੜ ਕੇ ਆਪਾਂ ਲਾਈਵ ਕੱਟਣ ਜਾ ਰਹੇ ਹਾਂ, ਕੱਟ ਦਿਆਂਗੇ ਭਾਈ। 3:24 ਹੋ ਗਏ, 3:24 ਟਾਈਮ, ਈਵਨਿੰਗ, ਸ਼ਾਮ ਹੋ ਗਈ, ਸ਼ਾਮ ਹੈ। Thank you, thank you very much, thank you.